ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਣੇ ਰੈਡੀ ਕਰਾਏ ਹੋਏ ਸੂਟ ਲੈ ਕੇ ਆਏ ਹਾਂ ਜੀ। ਸਾਰੇ HandWork ਦੇ ਸੂਟ ਹੋਣਗੇ। ਕੱਲਾ ਕੱਲਾ ਸੂਟ ਮੇਰਾ ਆਪਣਾ ਰੈਡੀ ਕਰਾਇਆ ਹੋਇਆ ਸੂਟ ਹੈ ਜੀ। ਦੋ ਬ੍ਰਾਈਡਲ ਸੂਟ ਦਿਖਾਵਾਂਗੇ, ਕਿਉਂਕਿ ਅੱਜ ਕੱਲ ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਆਨੰਦ ਕਾਰਜ ਕਰਾਉਂਦੇ ਆ, ਤਾਂ ਕੰਪਲਸਰੀ ਕਈ ਗੁਰਦੁਆਰਾ ਸਾਹਿਬ ਦੇ ਵਿੱਚ ਕੰਪਲਸਰੀ ਕਰਤਾ ਵੀ ਸੂਟ ਪਾ ਕੇ ਹੀ ਤੁਸੀਂ ਆਨੰਦ ਕਾਰਜ ਕਰਾਉਣੇ ਆ। ਤਾਂ ਆਪਾਂ ਉਹਦੇ ਲਈ ਵੀ ਦੋ ਸੂਟ ਰੈਡੀ ਕਰਾਏ ਆ, ਰੈੱਡ ਕਲਰ ਦੇ ਵਿੱਚ ਤੇ ਮਜੰਟਾ ਕਲਰ ਦੇ ਵਿੱਚ। ਬਾਕੀ ਕੈਜੂਅਲ ਪਾਰਟੀ ਵੇਅਰ ਸੂਟ ਤੁਹਾਨੂੰ ਹੋਰ ਦਿਖਾਵਾਂਗੇ। ਸਾਰੇ ਆਪਣੇ ਸਿੰਗਲ ਸਿੰਗਲ ਰੈਡੀ ਕਰਾਏ ਹੋਏ ਸੂਟ ਹੈ। ਪ੍ਰਾਈਸ ਮੈਂ ਸਾਰਿਆਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰੇ ਚੈਨਲ ਸਬਸਕ੍ਰਾਈਬ ਕਰ ਲਿਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਹਾਂ ਜੀ ਆਪਾਂ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਵੀਡੀਓ ਪੋਸਟ ਕਰ ਦਿੰਦੇ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੇ ਹੋ ਤੁਸੀਂ, ਤਾਂ ਤੁਸੀਂ ਵੀ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਾ ਹੋਵੇ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਮੰਡੇ ਟੂ ਸੈਟਰਡੇ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਤੁਸੀਂ ਕਿਸੇ ਵੀ ਟਾਈਮ ਆ ਸਕਦੇ ਹੋ ਜੀ। ਸੰਡੇ ਸਾਡਾ ਕਲੋਜ਼ ਹੁੰਦਾ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ ਜੀ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ, ਬਹੁਤ ਪਿਆਰੇ ਸੂਟ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਰੇਪ ਤੇ ਬਣਿਆ ਜੀ, ਰੈੱਡ ਕਲਰ ਦੇ ਵਿੱਚ ਸੂਟ ਹੈ ਜੀ। ਬਿਲਕੁਲ ਜਿਹੜਾ ਟਮਾਟਰੀ ਰੈੱਡ ਕਲਰ ਹੁੰਦਾ, ਕੋਈ ਕਾਲਸ ਤੇ ਨਹੀਂ ਹੈਗਾ, ਇੱਕਦਮ ਵਾਲਾ ਰੈੱਡ ਕਲਰ ਹੈ ਜਿਹੜਾ, ਉਹ ਵਾਲਾ ਸੂਟ ਹੈ। ਇਹ ਪੂਰਾ ਪੰਜ ਮੀਟਰ ਦੀ ਕੱਟ ਹੈ ਜੀ ਸੂਟ ਦੀ। ਇਹ ਬਾਕੀ ਇਹਦੇ ਵਿੱਚ ਕੋਈ ਚੇਂਜਿਸ ਕਰਨੇ ਆ ਤੁਸੀਂ, ਕਿਸੇ ਹੋਰ ਕਲਰ ਤੇ ਵੀ ਬਣਾਉਣਾ ਹੈ, ਸੇਮ ਡਿਜ਼ਾਈਨ ਕਿਸੇ ਹੋਰ ਕਲਰ ਤੇ ਵੀ ਤੁਸੀਂ ਬਣਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਹੁਣ ਦੱਸਦੇ ਹਾਂ ਜੀ ਇਹਦੀ ਡਿਟੇਲਿੰਗ। ਸਾਰਾ ਦਬਕੇ ਤੇ ਰੈਡੀ ਹੋਇਆ ਹੋਇਆ ਸੂਟ ਹੈ ਇਹ ਤੇ ਬੜਾ ਸੋਹਣਾ। ਅੱਜ ਕੱਲ ਸਕੁਏਅਰ ਨੈਕ ਦਾ ਫੈਸ਼ਨ ਹੈ, ਜਿਵੇਂ ਉਸ ਹਿਸਾਬ ਦੇ ਨਾਲ ਆਪਾਂ ਨੈਕ ਰੈਡੀ ਕੀਤੀ ਹੋਈ ਹੈ ਤੇ ਨੀਚੇ ਤੱਕ ਸਾਰਾ ਇਹ HandWork, ਟੋਟਲੀ ਸਾਰਾ HandWork ਦੇ ਵਿੱਚ ਬਣਿਆ ਇਹ। ਆਪਾਂ ਘੇਰਾ ਨਹੀਂ ਬਣਾਇਆ ਕਿਉਂਕਿ ਦੇਖੋ ਅਸੀਂ ਜਿਵੇਂ ਪਤਾ ਨਹੀਂ ਹੁੰਦਾ ਵੀ ਕਿਹਨਾਂ ਨੇ ਲੈਣੀ ਹੈ। ਤੁਸੀਂ ਲੈਂਥ ਦੇ ਅਕੋਰਡਿੰਗ ਜਿਨ੍ਹਾਂ ਨੇ ਕੁਝ ਹੋਰ ਚੇਂਜਸ, ਕਹਿਣ ਦਾ ਮਤਲਬ ਸੀਗਾ ਵੀ ਤੁਸੀਂ ਘੇਰਾ ਵੀ ਨਾਲ ਬਣਵਾਉਣਾ ਹੈ, ਜੋ ਵੀ ਕੁਝ ਆਪਾਂ ਐਜ਼ it is ਲੈਣਾ ਤਾਂ ਵੀ ਹੈ, ਜੇ ਘੇਰਾ ਹੋਰ ਬਣਵਾਉਣਾ ਨਾਲ ਤੁਸੀਂ ਉਹ ਵੀ ਐਡ ਆਨ ਕਰ ਸਕਦੇ ਹੋ ਉਹਦੇ ਵਿੱਚ। ਇਹ ਤਾਂ ਆ ਗਿਆ ਆਪਣਾ ਸ਼ਰਟ ਦਾ ਫਰੰਟ, ਦੇਖੋ ਬਿਲਕੁਲ HandWork ਦੇ ਵਿੱਚ ਸਾਰਾ, ਕਿਉਂਕਿ ਆਪਾਂ ਇਹ ਰੱਖੀਆਂ ਇਹਦੀਆਂ ਸਲੀਵਸ ਬਹੁਤ ਹੈਵੀ ਰੱਖੀਆਂ ਜੀ ਇਹਦੀਆਂ। ਇਹ ਹੈਗੀ ਇਹਦੀ ਬਾਜੂ ਤੇ ਵਰਕ ਹੈ ਜੀ।
ਇਹ ਬਾਜੂ ਤੇ ਆ ਗਿਆ ਵਰਕ। ਇਹਦੇ ਨਾਲ ਤੁਸੀਂ ਬਾਟਮ ਤੇ ਵੀ ਵਰਕ ਕਰਾਉਣਾ ਹੈ, ਜਿਵੇਂ ਵੀ ਥੋੜਾ ਬਹੁਤਾ ਹੋਰ ਐਡ ਔਨ ਕਰਨਾ। ਵੈਸੇ ਮੇਰੇ ਅਕੋਰਡਿੰਗ ਬਹੁਤ ਅੱਛਾ ਬਣਿਆ ਹੋਇਆ। ਬਾਜੂ ਤੇ ਇਹ ਥੋੜੀ ਅੰਬ੍ਰੇਲਾ ਬਾਜੂ ਆਉਣਗੀਆਂ, ਉਰੇ ਕੱਟ ਪੈਣਾ ਵਿੱਚ ਤੇ ਬਹੁਤ ਪਿਆਰੀਆਂ ਬਾਜੂ ਆ ਜਾਣੀਆਂ। ਹੈਵੀ ਸ਼ਰਟ ਹੈ, ਨੀਚੇ ਆਪਾਂ ਕੋਈ ਗੋਲਡਨ ਫਿਨਿਸ਼ਿੰਗ ਦੇ ਸਕਦੇ ਹਾਂ। ਬਹੁਤ ਪਿਆਰਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਇਹ ਸੂਟ ਰੈਡੀ ਹੋਇਆ ਹੋਇਆ, ਰੈੱਡ ਕਲਰ ਦੇ ਵਿੱਚ ਹੈ ਜੀ ਇਹ। ਤੇ ਇਸ ਦੇ ਨਾਲ ਹੈਗਾ ਆਪਣੇ ਕੋਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ, ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਦੁਪੱਟਾ। ਤੇ ਦੁਪੱਟੇ ਦੀ ਹਜੇ ਆਪਾਂ ਫਿਨਿਸ਼ਿੰਗ ਨਹੀਂ ਕਰਾਈ, ਉਹ ਵੀ ਚੁਆਇਸ ਦੇ ਅਕੋਰਡਿੰਗ ਜਿਵੇਂ ਮਰਜ਼ੀ ਕਰਵਾ ਸਕਦੇ ਆ ਜੀ, ਕਿਰਨ ਗੋਟਾ ਵਗੈਰਾ ਲਗਾ ਸਕਦੇ ਆ ਅੱਗੇ। ਤੇ ਫੋਰ ਸਾਈਡ ਦੇਖੋ ਕਿੰਨੀ ਪਿਆਰੀ ਪ੍ਰੋਪਰ ਵੇਲ ਬਣੀ ਹੋਈ ਹੈ ਚਾਰੇ ਪਾਸੇ ਦੁਪੱਟੇ ਤੇ, ਤੇ ਵਿੱਚ ਬੂਟੀ ਆ ਸਾਰੇ ਦੁਪੱਟੇ ਦੇ ਵਿੱਚ। ਬਹੁਤ ਪਿਆਰਾ ਇਹ ਬਣਿਆ ਹੋਇਆ, ਕਲਰ ਬਹੁਤ ਪਿਆਰਾ, ਇਹ ਦੇਖੋ ਬਹੁਤ ਪਿਆਰੀ ਚੀਜ਼ ਇਹ ਰੈੱਡ ਕਲਰ ਦੇ ਵਿੱਚ ਦੇਖੋ ਦੁਪੱਟਾ ਰੈਡੀ ਹੋਇਆ, ਬਹੁਤ ਸੋਹਣਾ, ਬਹੁਤ ਸੋਹਣਾ ਸਰਦਾਰੀ ਸੂਟ। ਜਿਵੇਂ ਸਿਰ ਤੇ ਲਓਗੇ ਤਾਂ ਵੀ ਕੋਈ ਫਿਸਲਣਾ ਨਹੀਂ, ਕਿਉਂਕਿ ਜਦੋਂ ਫੋਰ ਸਾਈਡ ਵਰਕ ਆ ਜਾਂਦਾ ਬਹੁਤ ਪਿਆਰੀ ਲੁੱਕ ਆਉਂਦੀ ਹੈ ਜੀ ਸੂਟ ਦੀ ਵੀ। ਤੇ ਸਾਢੇ ਬਾਰਾਂ ਹਜ਼ਾਰ ਪ੍ਰਾਈਸ ਹੈ ਜੀ, ਬਾਰਾਂ ਹਜ਼ਾਰ ਪੰਜ ਸੌ ਇਹ ਵਾਲੇ ਸੂਟ ਦਾ। ਬਾਕੀ ਤੁਸੀਂ ਕੁਝ ਐਡ ਔਨ ਕਰਨਾ ਉਹਦੇ ਅਕੋਰਡਿੰਗ ਫਿਰ ਐਕਸਟਰਾ ਹੋ ਜਾਣਗੇ। ਬਾਕੀ ਜੇ ਸੇਮ ਤੁਸੀਂ ਪਰਚੇਜ਼ ਕਰਨਾ ਬਾਰਾਂ ਹਜ਼ਾਰ ਪੰਜ ਸੌ ਦੇ ਵਿੱਚ ਇਹ ਵਾਲਾ ਸੂਟ ਤੁਸੀਂ ਪਰਚੇਜ਼ ਕਰ ਸਕਦੇ ਹੋ ਜੀ। ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ। ਨੈਕਸਟ ਆਪਾਂ ਕਰਿਆ ਮਜੰਟਾ ਕਲਰ ਦੇ ਵਿੱਚ ਰੈਡੀ, ਬਿਲਕੁਲ ਪਿਓਰ ਜਿਹੜਾ ਰਾਣੀ ਕਲਰ ਹੈ। ਕਰੇਪ ਤੇ ਸੂਟ ਬਣਾਇਆ ਇਹ, ਕਿਉਂਕਿ ਜਿਹੜੇ ਆਨੰਦ ਕਾਰਜ ਲਈ ਸੂਟ ਹੁੰਦੇ ਜੀ ਜ਼ਿਆਦਾ ਕਰੇਪ ਤੇ ਹੀ ਪਸੰਦ ਕਰਦਾ ਹਰੇਕ ਕੋਈ। ਇਹ ਵੀ ਆਲ ਓਵਰ ਆਪਣਾ ਕਰੇਪ ਦਾ ਸੂਟ ਤੇ ਬੜਾ ਪਿਆਰਾ ਇਸ 'ਚ ਵਰਕ, ਬਹੁਤ ਸੋਹਣਾ ਬਰੀਕੀ ਕੰਮ ਕੀਤਾ ਹੋਇਆ, ਬਹੁਤ ਜ਼ਿਆਦਾ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਬਰੀਕੀ ਕੰਮ ਹੈ ਜੀ ਇਹਦੇ 'ਚ। ਬਹੁਤ ਸੋਹਣੀਆਂ ਅੰਬੀਆਂ ਬਣੀਆਂ ਹੋਈਆਂ ਤੇ ਘੇਰੇ ਤੇ ਬਹੁਤ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਘੇਰੇ ਤੇ। ਇਹ ਨੀਚੇ ਵਰਕ ਹੈ ਜੀ, ਇਹ ਕੋਈ ਲੇਸ ਨਹੀਂ ਹੈਗੀ, ਇਹ ਨਾਲ ਹੀ ਵਰਕ ਕੀਤਾ ਹੋਇਆ। ਇਹ ਦੇਖੋ ਬਹੁਤ ਪਿਆਰਾ ਇਹ ਰੈਡੀ ਹੋਇਆ ਸੂਟ। ਤੇ ਇਸ ਦੀਆਂ ਸਲੀਵਸ ਤੇ ਵੀ ਵਰਕ ਹੈ ਜੀ, ਇਹ ਬਾਜੂ ਤੇ ਆ ਜਾਣਾ ਵਰਕ। ਬਹੁਤ ਪਿਆਰਾ ਰਾਣੀ ਕਲਰ ਦੇ ਵਿੱਚ ਤੇ ਇਸ ਦੇ ਨਾਲ ਹੈਵੀ ਦੁਪੱਟਾ ਬਣਾਇਆ ਆਪਾਂ ਨੇ। ਦੁਪੱਟਾ ਦੇਖੋ ਕਿੰਨਾ ਹੈਵੀ ਹੈ ਇਸ ਦਾ, four side proper heavy work ਦੇ ਵਿੱਚ।
ਵਿੱਚ ਸਾਰੇ ਦੇ ਵਿੱਚ ਜਿਵੇਂ ਸ਼ਰਟ ਤੇ ਸੀਗੀ ਬੂਟੀ, ਉਵੇਂ ਬੂਟੀ ਹੈ ਤੇ ਫੋਰ ਸਾਈਡ ਦੁਪੱਟੇ ਤੇ ਕਿੰਨਾ ਪਿਆਰਾ ਵਰਕ ਹੈ। ਇਹ ਵੀ ਬਹੁਤ ਪਿਆਰਾ ਲੱਗਣਾ ਜਦੋਂ ਵੀਅਰ ਕੀਤਾ ਜਦੋਂ ਆਪਾਂ ਸੂਟ। ਦੁਪੱਟਾ ਹੀ, ਦੁਪੱਟੇ ਦੀ ਬਹੁਤ ਜ਼ਿਆਦਾ ਗ੍ਰੇਸ ਹੈ ਜੀ ਇਹਦੀ, ਬਹੁਤ ਪਿਆਰਾ ਦੁਪੱਟਾ। ਇਹ ਰਾਣੀ ਕਲਰ ਦੇ ਵਿੱਚ ਸੂਟ, ਪ੍ਰਾਈਸ ਸੇਮ ਹੈ ਜੀ ਦੋਨਾਂ ਦਾ, ਬਾਰਾਂ ਹਜ਼ਾਰ ਪੰਜ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਦੋ ਮੈਂ ਤੁਹਾਨੂੰ ਬ੍ਰਾਈਡਲ ਸੂਟ ਹੈਵੀ ਦੇ ਵਿੱਚ ਦਿਖਾਏ ਆ, ਹੁਣ ਨੈਕਸਟ ਦਿਖਾਉਂਦੇ ਆ। ਇਹ ਹੈਗਾ ਬੜਾ ਸੋਹਣਾ ਗ੍ਰੀਨ ਫਰੋਜ਼ੀ ਕਲਰ, ਗ੍ਰੀਨਿਸ਼ ਟੋਨ ਤੇ ਜਿਹੜਾ ਫਰੋਜ਼ੀ ਕਲਰ ਹੁੰਦਾ। ਇਹ ਗਲਾਸ ਟਿਸ਼ੂ ਤੇ ਬਣਿਆ ਜੀ ਸੂਟ। ਇਹ ਸ਼ਰਟ ਹੈ, ਕਲਰ ਆ ਰਿਹਾ ਸੇਮ। ਇਹ ਸ਼ਰਟ ਹੋ ਗਈ ਗਲਾਸ ਟਿਸ਼ੂ ਦੇ ਵਿੱਚ। ਇਹ ਵੀ ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ, ਵੈਸੇ ਤਾਂ ਲੈਂਥ ਦਾ ਚੱਕਰ ਹੈ ਨਹੀਂ ਕਿਉਂਕਿ ਆਪਾਂ ਨੈਕ ਨਹੀਂ ਬਣਿਆ ਹੋਇਆ ਇਹ ਸੂਟ ਦੇ ਵਿੱਚ। ਕਲਰ ਆ ਰਿਹਾ, ਇਹ ਕਲਰ ਥੋੜਾ ਜਿਹਾ ਜਦ ਮੈਂ ਖੋਲਿਆ ਚੇਂਜ ਹੋ ਗਿਆ। ਹੁਣ ਮੈਂ ਨੀਚੇ ਬਾਟਮ ਰੱਖ ਕੇ ਤੁਹਾਨੂੰ ਦਿਖਾ ਦਿੰਨੀ ਆ। ਇਹਦੇ ਨਾਲ ਹੈਗੀ ਹੈ ਕਰੇਪ ਦੀ ਆਪਣੀ ਤਿੰਨ ਮੀਟਰ ਦੀ ਬਾਟਮ। ਜਿਹੜੇ ਜਿਹੜੇ ਸੂਟ ਮੇਰੇ ਰੈਡੀ ਕਰਾਏ ਹੁੰਦੇ, ਆਪਾਂ ਹਮੇਸ਼ਾ ਤਿੰਨ ਮੀਟਰ ਦੀ ਬਾਟਮ ਲਾਉਂਦੇ ਆ ਜੀ ਕਰੇਪ ਦੀ। ਇਹ ਮੈਂ ਨੀਚੇ ਰੱਖ ਕੇ ਦਿਖਾਉਣੀ ਆ ਤੁਹਾਨੂੰ, ਫਿਰ ਤੁਹਾਨੂੰ ਐਗਜ਼ੈਕਟ ਕਲਰ ਪਤਾ ਲੱਗ ਜਾਣਾ ਜੀ ਇਹਦਾ। ਇਹ ਹੁਣ ਐਵੇਂ ਲਾਈਨਿੰਗ ਜਦੋਂ ਲਗਾਓਗੇ, ਲੁੱਕ ਆਣੀ ਹੈ ਸੂਟ ਦੀ। ਸਾਰਾ ਵਰਕ ਦੇਖੋ ਕਿੰਨਾ ਪਿਆਰਾ, ਇਸ ਚ ਆਰੀ ਵਰਕ ਹੋਇਆ, ਬਹੁਤ ਸੋਹਣਾ ਵਰਕ, ਹੈਵੀ ਘੇਰਾ। ਨੀਚੇ ਦੇਖ ਸਕਦੇ ਹੋ ਸਾਰਾ ਇਹ ਹੈਵੀ ਵਰਕ। ਇਹਦੇ ਵਿੱਚ ਮਸ਼ੀਨੀ ਪਲੱਸ ਹੈਂਡ ਵਰਕ ਆਪਾਂ ਦੋਨੋਂ ਕੀਤੇ ਹੋਏ ਆ ਜੀ। ਇਹ ਬਾਜੂ ਤੇ ਆ ਜਾਣਾ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ। ਇਹ ਗਲਾਸ ਟਿਸ਼ੂ ਤੇ ਬਣਿਆ ਜੀ, ਬਿਲਕੁਲ ਪਿਓਰ ਗਲਾਸ ਟਿਸ਼ੂ ਤੇ ਸੂਟ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ। ਇਹ ਆ ਗਈ ਆਪਣੀ ਸ਼ਰਟ ਤੇ ਗਲਾਸ ਟਿਸ਼ੂ ਦੇ ਵਿੱਚ ਹੀ ਦੁਪੱਟਾ। ਇਹ ਹੈਗਾ ਇਸ ਦਾ ਦੁਪੱਟਾ। ਦੁਪੱਟੇ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਵਰਕ, ਫੋਰ ਸਾਈਡ ਵੀ ਉਵੇਂ ਕੱਟ ਵਰਕ ਹੈ, ਵਿੱਚ ਵੇਲਸ ਤੇ ਪੱਲੇ ਤੇ ਦੇਖ ਸਕਦੇ ਹੋ ਬਹੁਤ ਪਿਆਰਾ ਫਲਾਵਰ ਬਣਿਆ ਹੋਇਆ। ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਪਿਆਰੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। ਬਹੁਤ ਸੋਹਣਾ ਸੂਟ ਬਣਿਆ ਇਹ, ਗਲਾਸ ਟਿਸ਼ੂ ਤੇ ਹੈ ਜੀ ਸੂਟ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤਿੰਨ ਮੀਟਰ ਕਰੇਪ ਦੀ ਬਾਟਮ ਦੇ ਨਾਲ ਪਿਓਰ ਗਲਾਸ ਟਿਸ਼ੂ ਦੇ ਵਿੱਚ ਸ਼ਰਟ ਤੇ ਗਲਾਸ ਟਿਸ਼ੂ ਦੇ ਵਿੱਚ ਹੀ ਦੁਪੱਟਾ। ਇਹ ਗਲਾਸ ਟਿਸ਼ੂ ਦੇ ਵਿੱਚ ਹੀ ਆਪਣੇ ਕੋਲ ਹੈਗਾ ਨੈਕਸਟ ਪਿੰਕ ਕਲਰ। ਇਹ ਮੈਂ ਪਹਿਲਾਂ ਸਲਵਾਰ ਖੋਲ ਲੈਂਦੀ ਹਾਂ ਕਿਉਂਕਿ ਫਿਰ ਈਜ਼ੀ ਹੋ ਜਾਂਦਾ, ਕਿਉਂਕਿ ਜਦੋਂ ਟਿਸ਼ੂ ਦਾ ਫੈਬਰਿਕ ਖੁੱਲਦਾ ਨੀਚੇ ਫਿਰ ਦੂਜੀ ਕੰਪਲੈਕਸ਼ਨ ਆਈ ਜਾਂਦੀ ਹੈ ਜੀ, ਜਿਹੜਾ ਨੀਚੇ ਪਿਆ ਹੁੰਦਾ ਸੂਟ। ਇਹ ਕਰੇਪ ਦੀ ਬਾਟਮ ਹੈ ਜੀ ਨਾਲ ਤੇ ਬਹੁਤ ਪਿਆਰਾ ਇਹ ਬਣਿਆ ਸੂਟ। ਇਹ ਦੇਖ ਸਕਦੇ ਹੋ ਤੁਸੀਂ, ਨੈਕ ਤੇ ਬਹੁਤ ਸੋਹਣਾ ਵੀ ਦੇ ਵਿੱਚ ਨੈਕ ਬਣੀ ਹੈ, ਵੀ ਨੈਕ ਦੇ ਵਿੱਚ, ਤੇ ਸਾਰੀ ਸ਼ਰਟ ਤੇ ਮਸ਼ੀਨੀ ਤੇ HandWork, ਸਾਰਾ ਵਰਕ ਉਵੇਂ ਹੋਇਆ, ਸਾਰਾ ਹੈਂਡ ਟੱਚ ਵੀ ਹੈਗਾ ਵਿੱਚ, ਹਲਕਾ ਫੁਲਕਾ ਮਸ਼ੀਨੀ ਵੀ ਹੈ। ਤੇ ਸਲੀਵਸ ਹੈਵੀ ਕੀਤੀਆਂ ਹੋਈਆਂ, ਪੂਰੀ ਹੈਵੀ ਸਲੀਵਸ ਬਣਾਈਆਂ ਆਪਾਂ ਨਾਲ। ਤੇ ਕਲਰ ਬੜਾ ਪਿਆਰਾ ਪਿੰਕ ਕਲਰ ਹੈ ਜੀ, ਇਹ ਪੀਚ ਪਿੰਕ ਜਿਹਾ ਕਲਰ ਹੈ, ਪ੍ਰੋਪਰ ਪਿੰਕ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ। ਠੀਕ ਹੈ, ਇਹਦਾ ਕਲਰ ਬਹੁਤ ਪਿਆਰਾ ਸ਼ੇਡ ਹੈ। ਤੇ ਇਸ ਦੇ ਨਾਲ ਵੀ ਹੈਗਾ ਪੂਰਾ ਹੈਵੀ ਦੁਪੱਟਾ, ਫੋਰ ਸਾਈਡ ਦੁਪੱਟਿਆਂ ਤੇ ਵਰਕ ਹੈ। ਬਹੁਤ ਸੋਹਣੇ ਕਾਰਨਰਸ ਹੈਵੀ ਕੀਤੇ ਹੋਏ ਆ ਦੁਪੱਟੇ ਦੇ, ਤੇ ਸਾਰੇ ਤੇ ਵਰਕ ਤੁਸੀਂ ਦੇਖ ਸਕਦੇ ਹੋ। ਗਲਾਸ ਟਿਸ਼ੂ ਤੇ ਬਣਿਆ ਜੀ ਇਹ ਸੂਟ, ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ। ਪਚਵੰਜਾ ਸੌ ਪ੍ਰਾਈਸ ਦੇ ਨਾਲ, ਪਚਵੰਜਾ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਦੋ ਸੂਟ। ਇਹ ਕਿਸੇ ਵੀ ਆਪਣੀ ਲੈਂਥ, ਵੈਸੇ ਇਹ ਵਾਲੇ ਸੂਟ ਦੀ ਲੈਂਥ ਪੰਤਾਲੀ ਛਿਆਲੀ ਤੱਕ ਹੈ, ਬਾਕੀ ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ, ਕਿਉਂਕਿ ਇਹਦਾ ਗਲਾ ਤੇ ਘੇਰਾ ਦੋਨੋਂ ਘੇਰਾ ਬਣਿਆ ਹੋਇਆ, ਜੇ ਤੁਹਾਨੂੰ ਆਪਣੀ ਲੈਂਥ ਦੇ ਅਕੋਰਡਿੰਗ, ਜਿਹੜੀ ਮਰਜ਼ੀ ਲੈਂਥ ਦੇ ਅਕੋਰਡਿੰਗ ਤੁਸੀਂ ਬਣਾਉਣਾ, ਉਸ ਦੇ ਅਕੋਰਡਿੰਗ ਮੈਂ ਰੈਡੀ ਕਰਵਾ ਦੂੰਗੀ ਤੇ ਜਿਹੜੇ ਮਰਜ਼ੀ ਕਲਰ ਤੇ। ਤੇ ਇਹ ਤਾਂ ਸੀਗੇ ਗਲਾਸ ਟਿਸ਼ੂ, ਤੇ ਹੁਣ ਬਾਂਦਨੀ ਦੇ ਵਿੱਚ ਦਿਖਾਉਂਦੇ ਆ ਜੀ ਸੂਟ। ਇਹ ਮਸਟਰਡ ਕਲਰ ਦੇ ਵਿੱਚ ਪਿਓਰ ਬਾਂਦਨੀ ਟਿਸ਼ੂ ਦੇ ਵਿੱਚ, ਇਹ ਟਿਸ਼ੂ ਤੇ ਬਣਿਆ ਬਾਂਦਨੀ ਪ੍ਰਿੰਟ ਦੇ ਵਿੱਚ, ਮਸਟਰਡ ਕਲਰ ਦੇ ਵਿੱਚ। ਬਹੁਤ ਪਿਆਰਾ ਪਿੱਟਾ ਵਰਕ ਕਰਾਇਆ ਆਪਾਂ ਇਹ ਸੂਟ ਤੇ, ਨੈਕ ਵੀ ਬਣੀ ਹੈ ਇਹਦੀ ਹੈਵੀ ਨੈਕ, ਤੇ ਘੇਰੇ ਤੇ ਵੀ ਵਰਕ ਹੈ। ਇਹਦੀ ਲੈਂਥ ਦਾ ਕੋਈ ਚੱਕਰ ਨਹੀਂ ਹੈਗਾ, ਆਪਾਂ ਥੋੜਾ ਜਿਹਾ ਨੀਚੇ ਵੀ ਘੇਰਾ ਕਰ ਸਕਦੇ ਹਾਂ ਜਾਂ ਉੱਪਰ ਵੀ ਕਰ ਸਕਦੇ ਹਾਂ ਜੀ। ਜੇ ਨੀਚੇ ਕਰਨਾ, ਇਹ ਪੰਤਾਲੀ ਤੱਕ ਰੈਡੀ ਹੈ ਜੀ, ਤੇ ਇਹਨੂੰ ਘਟਾ ਵਧਾ ਵੀ ਸਕਦੇ ਹਾਂ ਜੀ ਆਪਾਂ, ਬਿਆਲੀ ਤਰਤਾਲੀ ਤੱਕ ਜਿੰਨਾ ਮਰਜ਼ੀ ਕਰ ਸਕਦੇ ਹਾਂ। ਸਲੀਵਸ ਤੇ ਵੀ ਵਰਕ ਹੈ, ਮਸਟਰਡ ਕਲਰ ਦੇ ਵਿੱਚ ਪਿਓਰ ਟਿਸ਼ੂ ਤੇ ਹੈ ਜੀ ਇਹ, ਤੇ ਨਾਲ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ। ਹਰੇਕ ਸੂਟ ਦੇ ਨਾਲ ਤਿੰਨ ਮੀਟਰ ਦੀ ਬਾਟਮ ਹੋਊਗੀ ਕਰੇਪ ਦੀ, ਬਾਕੀ ਤੁਹਾਡੀ ਚੋਇਸ ਹੈ ਵੀ ਤੁਸੀਂ ਕਿੰਨੇ ਚ ਬਣਾਉਣੀ ਹੈ, ਪਰ ਆਪਾਂ ਤਿੰਨ ਮੀਟਰ ਦੀ ਕਰੇਪ ਦੀ ਬਾਟਮ ਦਵਾਂਗੇ ਨਾਲ, ਤੇ ਟਿਸ਼ੂ ਦੇ ਵਿੱਚ ਹੀ ਦੁਪੱਟਾ ਹੈ। Four side work, corners heavy, ਬਹੁਤ ਪਿਆਰਾ ਸੂਟ ਰੈਡੀ ਹੋਇਆ ਇਹ। ਪਿਓਰ ਟਿਸ਼ੂ ਤੇ ਬਣਿਆ, ਪਿਓਰ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਦੇ ਨਾਲ। ਇਹ ਦੇਖੋ ਲੁੱਕ ਕਿੰਨੀ ਅੱਛੀ ਹੈ ਸੂਟ ਦੀ, ਬਹੁਤ ਪਿਆਰੀ ਲੁੱਕ ਹੈ ਜੀ ਇਹਦੀ ਸੂਟ।
ਛੇ ਹਜ਼ਾਰ ਪ੍ਰਾਈਸ ਹੈ ਜੀ, ਛੇ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਮੈਂ ਤੁਹਾਨੂੰ ਹੁਣ ਕਲਰ ਦਿਖਾਣੀ ਆ, ਪਰ ਡਿਜ਼ਾਈਨ ਸਾਰੇ ਵਰਕ ਦੇ ਡਿਜ਼ਾਈਨ ਅਲੱਗ-ਅਲੱਗ ਰਹਿਣਗੇ ਜੀ। ਨੈਕਸਟ ਹੈਗਾ ਗ੍ਰੀਨ ਕਲਰ। ਗ੍ਰੀਨ ਕਲਰ ਹੈ, ਡਿਫਰੈਂਟ ਜਿਹਾ ਗ੍ਰੀਨ ਹੈ। ਪਿਓਰ ਟਿਸ਼ੂ ਤੇ ਹੈ ਜੀ ਇਹ, ਕੋਈ ਸੈਮੀ ਨਹੀਂ ਹੈਗਾ, ਬਿਲਕੁਲ ਪਿਓਰ ਟਿਸ਼ੂ ਤੇ ਬਣਿਆ ਬਾਂਦਨੀ ਪ੍ਰਿੰਟ ਦੇ ਵਿੱਚ ਤੇ ਸਾਰੇ ਤੇ ਵਰਕ ਦੇਖ ਸਕਦੇ ਹੋ, ਕੋਈ ਲੈਂਥ ਦਾ ਇਸ਼ੂ ਨਹੀਂ ਹੋਣਾ। ਬਹੁਤ ਪਿਆਰਾ ਇਹ ਪੀਟਾ ਵਰਕ ਦੇ ਵਿੱਚ ਰੈਡੀ ਹੋਇਆ, ਸਲੀਵਸ ਤੇ ਵੀ ਵਰਕ ਹੈ। ਗ੍ਰੀਨ ਕਲਰ ਦੇ ਵਿੱਚ ਆ ਗਿਆ ਇਹ ਸੂਟ ਤੇ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਨਾਲ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ, ਟਿਸ਼ੂ ਤੇ ਦੁਪੱਟਾ, ਦੁਪੱਟੇ ਤੇ ਬੜਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਦੁਪੱਟੇ ਤੇ, ਪੂਰਾ ਢਾਈ ਮੀਟਰ ਦਾ ਦੁਪੱਟਾ, ਪਿਆਰਾ ਦੁਪੱਟਾ। ਛੇ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਛੇ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਪਹਿਲਾਂ ਮੈਂ ਤੁਹਾਨੂੰ ਇਹਦੇ ਵਿੱਚ ਮਸਟਰਡ ਦਿਖਾਇਆ ਸੀ, ਡਿਜ਼ਾਈਨਿੰਗ ਸਭ ਦੀ ਅਲੱਗ-ਅਲੱਗ ਹੈ ਜੀ। ਇਹ ਗ੍ਰੀਨ ਦਿਖਾਇਆ ਤੇ ਨੈਕਸਟ ਹੈਗਾ ਇਹਦੇ ਵਿੱਚ ਪਰਪਲ ਕਲਰ, ਕਾਲਸ ਤੇ ਜਿਹੜਾ ਪਰਪਲ ਕਲਰ ਹੁੰਦਾ ਜੀ ਉਹ ਵਾਲਾ ਕਲਰ ਹੈ। ਤੇ ਇਹਦੇ ਵਿੱਚ ਆਪਾਂ ਦੇਖੋ ਬਹੁਤ ਸੋਹਣਾ ਆਰੀ ਵਰਕ, HandWork ਦੇ ਵਿੱਚ ਇਹ ਰੈਡੀ ਕੀਤਾ। ਨੈਕ ਬਣੀ ਹੈ ਬੜੀ ਪਿਆਰੀ, ਨੀਚੇ ਤੱਕ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਹੈਵੀ ਵਰਕ, ਹੈਵੀ ਵਰਕ ਦੇ ਵਿੱਚ। ਤੇ ਬਾਜੂ ਵੀ ਹੈਵੀ ਹੈ ਜੀ ਇਹਦੀਆਂ, ਬਹੁਤ ਸੋਹਣੀਆਂ ਬਾਜੂ ਬਣੀਆਂ ਹੋਈਆਂ। ਇਹ ਸਾਰੇ ਆਪਣੇ ਰੈਡੀ ਕਰਾਏ ਹੋਏ ਸੂਟ ਹੈ ਤੇ ਨਾਲ ਸੇਮ ਕਰੇਪ ਦੀ, ਪਿਓਰ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਇਹਦਾ। ਦੁਪੱਟਾ ਬਹੁਤ ਪਿਆਰਾ, ਸਾਰਾ HandWork ਹੈ ਜੀ ਇਹ, ਬਹੁਤ ਸੋਹਣੀ ਕੁਝ ਡਿਫਰੈਂਟ ਲੁੱਕ ਦੇ ਵਿੱਚ ਆਪਾਂ ਸੂਟ ਰੈਡੀ ਕਰਵਾਏ ਆ। ਫੋਰ ਸਾਈਡ ਦੇਖੋ ਕਿੰਨਾ ਪਿਆਰਾ ਕੱਟ ਵਰਕ ਤੇ ਇਸ ਦੇ ਪੱਲਿਆਂ ਤੇ ਬਹੁਤ ਹੈਵੀ ਵਰਕ ਹੈ। ਬਿਲਕੁਲ ਪਿਓਰ ਟਿਸ਼ੂ ਤੇ ਹੈ ਜੀ ਇਹ ਸੂਟ ਬਣੇ ਹੋਏ ਆਪਣੇ, ਪਿਓਰ ਕਰੇਪ ਦੀ ਤਿੰਨ ਤਿੰਨ ਮੀਟਰਸ ਦੀ ਬਾਟਮਸ ਦੇ ਨਾਲ, ਕੁਝ ਅਲੱਗ ਚੀਜ਼ ਹੈ ਜੀ। ਛਿਆਹਠ ਸੌ ਪ੍ਰਾਈਸ ਹੈ ਜੀ, ਪੈਂਹਠ ਸੌ ਪ੍ਰਾਈਸ ਹੈ ਇਹ ਵਾਲੇ ਸੂਟ ਦਾ, ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਵਰਕ ਦਾ ਜਿਹੜਾ ਦੁਪੱਟੇ ਤੇ ਹੈ ਜੀ ਵਰਕ, ਇਹ ਥੋੜਾ ਹੈਵੀ ਟੱਚ ਹੈ ਤੇ ਤਿੰਨ ਤਿੰਨ ਮੀਟਰਸ ਦੀਆਂ ਬਾਟਮਸ ਦੇ ਨਾਲ ਛਿਆਹਠ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਜੀ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.